ਦੋ ਮੂਸੇ ਵਾਲੇ ਦੇ ਫੈਨ ਨੇ ਕੱਢ ਦਿਆ ਰੜਕਾ ਤੇ ਗਾ ਗਿਆ ਹੂ ਬੂ ਸਿੱਧੂ ਮੂਸੇਵਾਲੇ ਵਰਗੇ ਗੀਤ ਸਿੱਧੂ ਮੂਸੇਵਾਲੇ ਦੇ ਫੈਨ ਵੀ ਪਰੇ ਤੋਂ ਪਰੇ ਨੇ ਹਰਿਆਣੇ ਤੋਂ ਆਇਆ ਏ ਸਿੱਧੂ ਦਾ ਫੈਨ ਰੜਕਾ ਕੱਢ ਗਿਆ ਆਪਣੇ ਗੀਤ ਦੇ ਨਾਲ ਤੇ ਫੈਨਜ਼ ਦਾ ਜਿੱਤ ਲਿਆ ਦਿਲ ਸਿੱਧੂ ਮੂਸੇਵਾਲੇ ਨੂੰ ਚਾਹਣ ਵਾਲੇ ਪਹਿਲਾਂ ਤਾਂ ਜਲਦੀ ਜਲਦੀ ਵੀਡੀਓ ਦੋਸਤੋ ਸ਼ੇਅਰ ਕਰ ਦਿਓ ਕਿਉਂਕਿ ਰਤਵਾ ਮੂਸੇਵਾਲੇ ਦਾ ਉਸ ਦੇ ਫੈਨਾਂ ਦੇ ਸਿਰ ਚੜਕੇ ਬੋਲਦਾ ਤੇ ਇਹੀ ਨੌਜਵਾਨ ਜੋ ਹਰਿਆਣੇ ਤੋਂ ਆਇਆ ਇਸ ਨੇ ਆਪਣੇ ਗੀਤਾਂ ਦੇ ਨਾਲ ਕਈਆਂ ਦੇ ਚਪੇੜਾ ਵੀ ਮਾਰਿਆ ਦਿੱਤੀਆਂ ਕਿਉਂਕਿ ਸਿੱਧੂ ਨੂੰ ਮਾਰ ਮਕਾਉਣ ਵਾਲੇ ਇਹ ਸੋਚਦੇ ਕਿ ਸਿੱਧੂ ਮੁੱਕ ਜਾਣਾ ਪਰ ਸਿੱਧੂ ਦਾ ਲੈਜੈਂਡ ਹੋਇਆ ਆਪਣੇ ਫੈਨਸ ਦੇ ਮੂੰਹੋਂ ਜਿਹੜੀਆਂ ਗੱਲਾਂ ਨੇ ਉਹ ਗੀਤਾਂ ਦੇ ਜਰੀਏ ਨਿਕਲਦੀਆਂ ਨੇ ਉਹ ਸੁਣ ਕੇ ਤੁਸੀਂ ਵੀ ਹੈਰਾਨ ਹੋਵੋਗੇ ਦੋਸਤੋ ਜਲਦੀ ਜਲਦੀ ਵੀਡੀਓ ਸ਼ੇਅਰ ਕਰ ਦਿਓ ਜਿੰਨੇ ਵੀ ਸਿੱਧੂ ਮੂਸੇਵਾਲੇ ਦੇ ਫੈਨ ਸਾਡੇ ਨਾਲ ਜੁੜੇ ਹੋਏ ਨੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਕੇ ਸ਼ੇਅਰ ਕਰਕੇ ਕਮੈਂਟਾਂ ਦੇ ਵਿੱਚ ਹੈਸ਼ਟੈਗ ਜਸਟਿਸ ਫਾਰ ਸਿੱਧੂ ਮੂਸੇਵਾਲਾ ਲਿਖਣਾ ਨਾ ਭੁੱਲਿਓ ਇਸ ਨੌਜਵਾਨ ਨੇ ਜੋ ਗੀਤ ਗਾਇਆ ਸਿੱਧੂ ਮੂਸੇਵਾਲੇ ਦਾ ਤੇ ਇੰਜ ਯਾਦ ਆ ਗਈ ਸਿੱਧੂ ਦੇ ਫੈਨਸ ਨੂੰ ਵੀ ਸਿੱਧੂ ਦੀ ਤੇ ਅੱਖਾਂ ਨਮ ਹੋਈਆਂ ਸਾਰੇ ਉਹਨਾਂ ਦਰਸ਼ਕਾਂ ਦੀਆਂ ਜਿਹੜੇ ਸਿੱਧੂ ਦੇ ਪਰਿਵਾਰ ਨੂੰ ਸੁਣਨ ਦੇ ਲਈ ਇੱਥੇ ਹਵੇਲੀ ਦੇ ਵਿੱਚ ਪਹ ਸੁਣੋ ਐਸਾ ਗੀਤ ਨੂੰ ਤੇ ਵੱਧ ਤੋਂ ਵੱਧ ਕਰ ਦਿਓ ਸ਼ੇਅਰ ਇਹ ਮੁੰਡਾ ਗਾਉਂਦਾ ਜਦੋਂ ਗੀਤ ਤੇ ਮਾਰਦਾ ਕਈਆਂ ਦੇ ਚਪੇੜਾ ਕਿਉਂਕਿ ਸਿੱਧੂ ਮੂਸੇਵਾਲੇ ਦੇ ਗੀਤ ਕਈਆਂ ਦੇ ਮਿਰਚਾਂ ਵਾਂਗੂ ਲੜਦੇ ਸੀ ਤੇ ਅੱਜ ਫੇਰ ਉਹੀ ਆਵਾਜ਼ ਫੇਰ ਉਹੀ ਥਾਪੀ ਜਿਹੜੀ ਹੈ ਸਿੱਧੂ ਦੇ ਫੈਨ ਦੇ ਜ਼ਰੀਏ ਅੱਜ ਫੇਰ ਪ੍ਰਸ਼ੰਸਕਾਂ ਨੂੰ ਸੁਣਨ ਨੂੰ ਮਿਲੀ ਆ ਦੋਸਤੋ ਤੁਸੀਂ ਵੀ ਦੱਸਿਓ ਕਿ ਇਸ ਨੌਜਵਾਨ ਦਾ ਗੀਤ ਤੁਹਾਨੂੰ ਕਿਵੇਂ ਲੱਗਿਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਕਮੈਂਟਾਂ ਦੇ ਵਿੱਚ ਹੈਸ਼ਟੈਗ ਜਸਟਿਸ ਫੌਰ ਸਿੱਧੂ ਮੂਸੇਵਾਲਾ ਲਿਖਣਾ ਨਾ ਭੁੱਲਿਓ ਸੁਣਿਓ ਗੀਤ ਨੂੰ ਤੇ ਕਰ ਦਿਓ ਤੂੰ ਬਦਸ਼ੀਰ ਅੱਖ ਤੇਰੀ ਗੱਲ ਕਰਦੀ ਤੂੰ ਕਰਦੀ ਇਸ਼ਾਰਿਆਰਾ ਡੀਲ ਸੋਣੀਏ ਦੋ ਮੂੰਹਾਂ ਵਾਲੇ ਫਸ ਤੋਲ ਰੱਖਦਾ ਮੇਰੀ ਗੁੰਡਾ ਟੱਟ ਆਇਆ ਪੀਲ ਸੋਣੀਏ ਆਉ ਟਕਣੀ ਦੇ ਨਾਲ ਬਰਬਾਦ ਕਰੇਨੀ ਜੱਟ ਨੂੰ ਸ਼ਿਕਾਰੀ ਤੋਂ ਤੂੰ ਸਾਥ ਕਰੇਨੀ ਤੂੰ ਦਿਲ ਵਿੱਚ ਪੈਦਾ ਐਸਾ ਸਾਜ਼ ਕਰਦੀ ਆਉ ਕਾਡਾ ਮੰਡੀਰੀ ਉੱਤੇ ਰਾਜ ਗੱਭਰੂ ਤੂੰ ਗੱਭਰੂ ਦੇ ਦਿਲ ਉੱਤੇ ਰਾਜ ਕਰਦੀ ਕਰਦਾ ਮਨੀਰ ਉੱਤੇ ਰਾਜ ਗੱਪਰੂ ਤੂੰ ਗੱਪਰੂ ਦੇ ਦਿਲ ਉੱਤੇ ਰਾਜ ਕਰਦੀ ਆਉ ਡਰ ਕਿਨੂੰ ਕਹਿੰਦੇ ਕਦੇ ਸੁਣਿਆ ਹੀ ਨਹੀਂ ਮੌਤ ਮੂਰੇ ਕਰੀਦਾ ਆ ਚੱਲ ਨਾ ਘਰੋ ਬੌਡੀ ਜੋਸ਼ ਨੈਣ ਤੇਰੇ ਮੈਕਾਂ ਛੜਦਾ ਜੱਟ ਤੋਂ ਬਰੂਦ ਦੀ ਸਵੈਲ ਨਾ ਘਰੋ ਆ ਗੰਨ ਮੱਕ ਸਿੱਕਣ ਬਰੈਂਡ ਵੱਲੀਏ ਗੱਡ ਦਿੰਦੀ ਬੰਦਾ ਵਿੱਚ ਲੈਡ ਵੱਲੀਏ ਐ ਨਾ ਛੋਟੇ ਵੱਡੇ ਦਾ ਲਹਾਜ ਕਰਦੀ ਆਉ ਕਰਦਾ ਮੰਡੀਰੀ ਉੱਤੇ ਰਾਜ ਗੱਪਰੂ ਤੂੰ ਗੱਪਰੂ ਦੇ ਦਿਲ ਉੱਤੇ ਰਾਜ ਕਰਦੀ ਕਰਦਾ ਮੰਡੀਰੀ ਉੱਤੇ ਰਾਜ ਗੱਪਰੂ ਤੂੰ ਗੱਪਰੂ ਦੇ ਦਿਲ ਉੱਤੇ ਰਾਜ ਕਰਦੀ ਆਉ ਗੈਂਗਸਟਰ ਜੱਟ ਨੂੰ ਕਲਮ ਲੱਗ ਗਈ ਲੇਖ ਲੇਖ ਕਰਤੀ ਤਬਾਹੀ ਨਾ ਕਰੋ ਕੱਲਾ ਕੱਲਾ ਬੋਲ ਦਿਲ ਹਟ ਕਰਦਾ ਖੂਨ ਵਾਲੀ ਵਰਤਾਂ ਸਿਆਹੀ ਨਾ ਕਰੋ ਬੈਰੀਆਂ ਦੇ ਮੂੰਹਾਂ ਉੱਤੇ ਲਾਦੇ ਤਾਲੇ ਨੇ ਜੱਟ ਤੇ ਟ੍ਰੈਂਡ ਸਿੱਧੂ ਮੂਸੇ ਵਾਲੇ ਨੇ ਜੱਟ ਉੱਤੇ ਦੁਨੀਆ ਇਨਾਜ਼ ਕਰਦੀ ਆਹ ਕਰਦਾ ਮੰਦਿਰ ਉੱਤੇ ਰਾਜ ਗੱਪਰੂ ਤੂੰ ਗੱਪਰੂ ਦੇ ਦਿਨਾਂ ਉੱਤੇ ਰਾਜ ਕਰਦੀ ਕਰਦਾ ਮੰਦਿਰ ਉੱਤੇ ਰਾਜ ਗੱਪਰੂ ਤੂੰ ਗੱਪਰੂ ਦੇ ਦਿਨਾਂ ਉੱਤੇ ਰਾਜ ਕਰਦੀ ਸੋਗਣਾ